ਹਵਾ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਵਹਿ ਰਹੀ ਹਵਾ, ਇਹ ਅਣਖੀ ਸਾਹਿਬ ਕਹਿੰਦੇ ਕਿ ਹਵਾ ਵਹਿੰਦੀ ਵਹਿੰਦੀ ਫਰੀਦਕੋਟ ਵੀ ਪਹੁੰਚ ਗਈ ਹੈ। ਉੱਥੇ ਵੀ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਕਹਿੰਦੇ ਉਹ ਬੜੀ ਵੱਡੀ ਹਵਾ ਜਿਹੜੀ ਚੱਲ ਰਹੀ ਹੈਗੀ ਹੈ, ਔਰ ਜਿਹੜੇ ਕਰਮਜੀਤ ਅਨਮੋਲ ਜਿਹੜੇ ਜਿੱਤ ਵਾਲੇ ਪਾਸੇ ਨੂੰ ਵੱਧ ਰਹੇ ਸੀ, ਉਹ ਹੁਣ ਥੋੜੇ ਜਿਹੇ ਪਿਛੜਦੇ ਨਜ਼ਰ ਆ ਰਹੇ ਆ। ਹਾਲਾਂਕਿ ਹਲੇ ਵੀ ਸਥਿਤੀ ਟੱਕਰ ਵਾਲੀ ਹੋਈ ਹੈ। ਤਾਂ ਕਿਵੇਂ ਦੇਖਦੇ ਹੋ ਆਉਣ ਵਾਲੇ ਦਿਨਾਂ 'ਚ ਸਥਿਤੀ ਜਿਹੜੀ ਆ ਉਹ ਕਿਹੋ ਜਿਹੀ ਬਣ ਸਕਦੀ ਹੈ ਔਰ ਫਿਲਹਾਲ ਉੱਥੇ ਕੀ ਹਾਲਾਤ ਜਿਹੜੇ ਬਣੇ ਹੋਏ?
ਸੁਖਵਿੰਦਰ ਜੀ, ਕੱਲ੍ਹ ਦੇ ਪ੍ਰੋਗਰਾਮ 'ਚ ਵੀ ਆਪਾਂ ਸਰਬਜੀਤ ਸਿੰਘ ਖਾਲਸਾ ਦੀ ਗੱਲ ਕੀਤੀ ਸੀ ਤੇ ਦੂਜੇ ਪਾਸੇ ਅਸੀਂ ਇਹ ਗੱਲ ਕੀਤੀ ਸੀ ਕਿ ਕਿਸ ਤਰੀਕੇ ਦੇ ਨਾਲ ਸਿਮਰਨਜੀਤ ਸਿੰਘ ਮਾਨ ਉਸ ਦਾ ਵਿਰੋਧ ਕਰ ਰਿਹਾ, ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਪ੍ਰਧਾਨ ਹੈਗੇ। ਹੁਣ ਜਿਹੜੀ ਖਡੂਰ ਸਾਹਿਬ ਦੀ ਸਥਿਤੀ ਹੈ, ਖਾਸ ਤੌਰ ਤੇ ਪੰਥਕ ਹਵਾ ਜਿਹੜੀ ਆ, ਉਹ ਹਵਾ ਦਾ ਅਸਰ ਫਰੀਦਕੋਟ ਹਲਕੇ ਦੇ ਵਿੱਚ ਵੇਖਣ ਨੂੰ ਤਾਂ ਮਿਲਦਾ ਪਿਆ ਕਿ ਇੱਕ ਪਾਸੇ ਤਾਂ ਅੰਮ੍ਰਿਤਪਾਲ ਸਿੰਘ ਉਹ ਨੇਤਾ ਜਿਹਨੂੰ ਸਰਕਾਰ ਦੇ ਜ਼ਬਰ ਤੇ ਜ਼ੁਲਮ ਦਾ ਸ਼ਿਕਾਰ ਹੋਣਾ ਪਿਆ, ਉਹੋ ਜਿਹੀਆਂ ਜਿਹੜੀਆਂ ਸਥਿਤੀਆਂ ਨੇ ਦੂਜੇ ਪਾਸੇ ਫਤਿਹਗੜ੍ਹ ਸਾਹਿਬ 'ਚ ਨਹੀਂ ਸਰਬਜੀਤ ਸਿੰਘ ਖਾਲਸਾ ਦਾ ਪਿਤਾ ਜਿਹੜਾ ਆ, ਖਾਸ ਤੌਰ ਤੇ ਤੁਸੀਂ ਉਹਦੀ ਸਥਿਤੀ ਵੇਖ ਲਓ ਕਿ 1 ਜੂਨ ਜਿਹੜੀ ਅਕਾਲ ਤਖਤ ਸਾਹਿਬ ਨਾਲ ਸੰਬੰਧਿਤ ਹੈ ਤੇ ਦੂਜੇ ਪਾਸੇ ਬੇਅੰਤ ਸਿੰਘ ਜਿਹੜੇ ਨੇ ਉਸ ਦਾ ਸੰਬੰਧ ਵੀ ਅਕਾਲ ਤਖਤ ਸਾਹਿਬ ਨਾਲ ਉਸ ਤਰੀਕੇ ਨਾਲ ਜੁੜਦਾ ਕਿ ਅਕਾਲ ਤਖਤ ਸਾਹਿਬ ਜਦੋਂ ਕਾਂਗਰਸ ਸਰਕਾਰ ਵੱਲੋਂ ਢਹਿ ਢੇਰੀ ਕਰ ਦਿੱਤਾ ਗਿਆ ਤਾਂ ਉਹਨੇ ਇੰਦਰਾ ਗਾਂਧੀ ਦਾ ਕਤਲ ਕਰਕੇ ਬਦਲਾ ਲਿਆ। ਤਾਂ ਇੱਕ ਉਹ ਚੀਜ਼ ਜਿਹੜੀ ਆ ਇਸ ਵੇਲੇ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਭੁਗਤਦੀ ਹੋਈ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਤੁਸੀਂ ਕਰਮਜੀਤ ਅਨਮੋਲ ਦੀ ਗੱਲ ਕੀਤੀ, ਕਰਮਜੀਤ ਅਨਮੋਲ ਪਹਿਲਾਂ ਉਹ ਅੱਗੇ ਚੱਲ ਰਹੇ ਸਨ, ਹੋ ਸਕਦਾ ਕਿ ਹੁਣ ਵੀ ਉਹਨਾਂ ਦਾ ਜਿਹੜਾ ਮੁਕਾਬਲਾ ਦੋਵਾਂ ਧਿਰਾਂ ਦੇ ਵਿਚਕਾਰ ਹੋਵੇ। ਬਾਕੀ ਸਭ ਤੋਂ ਜ਼ਿਆਦਾ ਚਰਚਿਤ ਉਮੀਦਵਾਰ ਉੱਤੇ ਭਾਜਪਾ ਦੇ ਜਿਹੜੇ ਸੀ ਹੰਸਰਾਜ ਹੰਸ ਸੀ। ਹੰਸਰਾਜ ਹੰਸ ਨੂੰ ਕਿਸਾਨਾਂ ਦੇ ਗੁੱਸੇ ਦਾ ਸ਼ਿਕਾਰ ਹੋਣਾ ਪਿਆ ਤੇ ਮੇਰਾ ਖਿਆਲ ਪੰਜਾਬ ਦੇ ਵਿੱਚ ਉਹ ਵਾਹਿਦ ਭਾਜਪਾ ਦੇ ਉਮੀਦਵਾਰ ਨੇ ਜਿਨ੍ਹਾਂ ਨੂੰ ਕਿਸਾਨਾਂ ਨੇ ਰੋਜ਼ ਘੇਰਿਆ ਤੇ ਦੂਜੇ ਪਾਸੇ ਉਹਨਾਂ ਦੀ ਆਪਣੀ ਸ਼ਬਦਾਵਲੀ ਵੀ ਕਿਸਾਨਾਂ ਦੇ ਪ੍ਰਤੀ ਬੜੀ ਨਿੰਦਣਯੋਗ ਜਿਹੜੀ ਰਹੀ ਹੈ। ਤਾਂ ਅਜਿਹੀ ਸਥਿਤੀ ਦੇ ਵਿੱਚ ਜਦੋਂ ਕਿਸਾਨਾਂ ਦਾ ਵਿਰੋਧ ਜਿਹੜਾ ਹੰਸਰਾਜ ਹੰਸ ਨੂੰ ਬੈਕਫੁੱਟ ਤੇ ਲਿਜਾ ਰਿਹਾ, ਬੈਕਫੁੱਟ ਤੇ ਜਾ ਰਹੇ ਆ, ਤੇ ਦੂਸਰੇ ਬੰਨੇ ਕਾਂਗਰਸ ਦੀ ਜਿਹੜੀ ਉਮੀਦਵਾਰ ਆ ਤਾਂ ਉਹਦਾ ਨਾਂ ਹੋਏ ਦੇ ਬਰਾਬਰ ਆ, ਉਹ ਸਿਰਫ ਖਾਨਾ ਪੂਰਤੀ ਸਿੱਧੂ ਸਾਹਿਬ ਉੱਥੇ ਕਾਂਗਰਸ ਨੇ ਕੀਤੀ ਹੈ। ਤਾਂ ਫਿਰ ਅਜਿਹੀ ਸਥਿਤੀ ਦੇ ਵਿੱਚ ਜਦੋਂ ਸਿਮਰਨਜੀਤ ਸਿੰਘ ਮਾਨ ਵੀ ਆਪਣੇ ਆਪ ਨੂੰ ਪੰਥਕ ਆਖਦਾ ਹੋਇਆ ਅਸਲ ਪੰਥਕ ਆਗੂ ਦੇ ਪ੍ਰਤੀ ਇੱਕ ਨਫ਼ਰਤ ਦਾ ਮਾਹੌਲ ਬਣਾ ਰਿਹਾ ਤੇ ਕਹਿੰਦਾ ਉਸ ਨੇ ਮੈਨੂੰ ਧੀਆਂ ਭੈਣਾਂ ਦੀਆਂ ਗਾਲਾਂ ਕੱਢੀਆਂ, ਲੋਕਾਂ ਦੀ ਜਿਹੜੀ ਹਮਦਰਦੀ ਆ ਉਹ ਇਸ ਵੇਲੇ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਨਜ਼ਰ ਆ ਰਹੀ ਹੈ। ਤਾਂ ਅਜਿਹੀ ਸਥਿਤੀ ਜਿਹੜੀ ਬਣ ਗਈ ਹੈ ਕਿ ਜਦੋਂ ਲੋਕ ਤੁਰ ਪੈਣ, ਕੁਝ ਸੋਸ਼ਲ ਮੀਡੀਆ ਤੇ ਕੁਝ ਵੀਡੀਓ ਵਾਇਰਲ ਹੋਏ ਨੇ ਜਿਨ੍ਹਾਂ ਦੇ ਵਿੱਚ ਲੋਕ ਕਹਿ ਰਹੇ ਨੇ ਕਿ ਹਾਂ ਭਈ ਅਸੀਂ ਐਰਕਾਂ ਸਰਬਜੀਤ ਸਿੰਘ ਖਾਲਸਾ ਨੂੰ ਮੌਕਾ ਦੇਣਾ। ਇੱਕ ਬੀਬੀ ਇਹ ਕਹਿ ਰਹੀ ਸੀ ਕਿ ਬੇਸ਼ੱਕ ਉਹ ਨਾ ਵੀ ਆਵੇ, ਬੇਸ਼ੱਕ ਉਹ ਕੰਮ ਨਾ ਵੀ ਕਰੇ, ਪਰ ਫਿਰ ਵੀ ਅਸੀਂ ਉਹਦੇ ਹੱਕ ਵਿੱਚ ਆਪਣਾ ਜਿਹੜਾ ਵੋਟ ਆ ਜਾਂ ਆਪਣਾ ਜਿਹੜਾ ਫਤਵਾ ਦੇਣਾ। ਤੇ ਜਦੋਂ ਸਿੱਧੂ ਸਾਹਿਬ ਲੋਕ ਫਿਰ ਸੜਕਾਂ ਤੇ ਨਿਕਲ ਆਉਣ ਤਾਂ ਫਿਰ ਸਥਿਤੀਆਂ ਜਿਹੜੀਆਂ ਨੇ ਸਿੱਧੂ ਸਾਹਿਬ ਫਿਰ ਇਹੋ ਜਿਹੀਆਂ ਬਣਦੀਆਂ ਨੇ ਕਿ ਹਵਾ ਜਿਹੜੀ ਆਪਣੇ ਆਪ ਬਣ ਜਾਂਦੀ ਆ। ਤਾਂ ਕਰਮਜੀਤ ਅਨਮੋਲ ਦੀ ਜਿਹੜੀ ਸਥਿਤੀ ਆ, ਠੀਕ ਆ, ਉਹ ਬੜੇ ਵਧੀਆ ਸਿੰਗਰ ਨੇ, ਬੜੇ ਵਧੀਆ ਕਲਾਕਾਰ ਨੇ, ਪਰ ਖਮਿਆਜਾ ਉਹਨਾਂ ਨੂੰ Aam Aadmi Party ਦੀ 2 ਸਾਲਾਂ ਦੀ ਕਾਰਜਕਾਰੀ ਦਾ ਭੁਗਤਣਾ ਪੈਣਾ ਆ। ਇਸ ਕਰਕੇ ਜਿਹੜੇ ਉਹ ਇਸ ਵੇਲੇ ਇਸ ਦੌੜ ਚੋਂ ਪਛੜਦੇ ਨਜ਼ਰ ਆ ਰਹੇ ਆ ਔਰ ਸਰਬਜੀਤ ਸਿੰਘ ਖਾਲਸਾ ਜਿਹੜੇ ਨੇ ਉਹ ਅੱਗੇ ਨਜ਼ਰ ਆ ਰਹੇ ਨੇ। ਅੱਜ ਦੀ ਕੀਮਤ
ਨਹੀਂ, ਇੱਕ ਗੱਲ ਇਹ ਵੀ ਹੈ ਨਾ ਅਣਖੀ ਸਾਹਿਬ, ਕਹਿੰਦੇ ਕਿ ਕਰਮਜੀਤ ਅਨਮੋਲ ਦੇ ਹਲਕੇ ਦੇ ਵਿੱਚ ਹੁਣੇ ਹੀ ਉਹ ਚੀਜ਼ਾਂ ਹੋਣ ਲੱਗ ਗਈਆਂ ਜਿਹੜੀਆਂ ਤਾਨਾਸ਼ਾਹ ਜਿਹੜੇ ਕਰਦੇ ਹੁੰਦੇ ਆ।
ਹਾਲੇ ਤਾਂ ਕਰਮਜੀਤ ਅਨਮੋਲ ਜਿੱਤੇ ਨਹੀਂ। ਕਹਿੰਦੇ ਕਿ ਉੱਥੇ ਸਵਾਲ ਕਰਨ ਵਾਲਾ ਆਇਆ ਇੱਕ ਨੌਜਵਾਨ ਸੀ, ਉਹਨੂੰ ਪੁਲਿਸ ਨੇ ਚੱਕ ਲਿਆ, ਪੁਲਿਸ ਚੱਕ ਕੇ ਜਿਹੜੀ ਉਹਨੂੰ ਥਾਣੇ ਲੈ ਗਈ। ਜੇ ਹੁਣੇ ਹੀ ਕਰਮਜੀਤ ਅਨਮੋਲ ਦੇ ਹਲਕੇ 'ਚ ਇਹ ਕੰਮ ਹੋਣ ਲੱਗ ਗਏ, ਇਹ ਕਰਵਾਉਣ ਲੱਗ ਗਏ, ਤਾਂ ਫਿਰ ਅੱਗੇ ਜਾ ਕੇ ਕਰਮਜੀਤ ਅਨਮੋਲ ਤੋਂ ਕੀ ਆਸ ਰੱਖਾਂਗੇ? ਪਹਿਲਾਂ ਤਾਂ ਚੰਗਾ ਕਲਾਕਾਰ Bhagwant Maan ਵੀ ਸੀ, ਉਦੋਂ ਬਾਅਦ ਚੰਗਾ ਵੈਸੇ ਵੀ Bhagwant Maan ਲੱਗਦਾ ਹੁੰਦਾ ਸੀ, ਪਰ ਬਾਅਦ ਦੇ ਵਿੱਚ ਜੋ ਹੁਣ ਗੁੱਲ ਖਿਲਾ ਰਹੇ ਆ ਉਹ ਆਪਣੇ ਸਭ ਦੇ ਸਾਹਮਣੇ ਆ। ਅਜਿਹੇ ਹੀ ਹੁਣ ਕਰਮਜੀਤ ਅਨਮੋਲ ਹਲੇ ਤਾਂ ਬਣੇ ਨਹੀਂ ਤੇ ਜੋ ਕੁਝ ਉੱਥੇ ਸ਼ੁਰੂ ਹੋਈ ਹੋ ਗਿਆ ਕੰਮ, ਤਾਂ ਫਿਰ ਆਉਣ ਵਾਲੇ ਦਿਨਾਂ 'ਚ ਕਰਮਜੀਤ ਕੀ ਅਨਮੋਲ ਗੁੱਲ ਖਿਲਾਉਣਗੇ, ਉਹ ਤਾਂ ਫਿਰ ਆਪਣੇ ਸਭ ਦੇ ਸਾਹਮਣੇ ਹੀ ਹੈ।
ਬਿਲਕੁਲ ਸੁਖਵਿੰਦਰ ਜੀ, ਤੁਸੀਂ ਕਰਮਜੀਤ ਅਨਮੋਲ ਦੀ ਇਹ ਜਿਹੜੀ ਗੱਲ ਕੀਤੀ ਹੈ ਤੇ ਮੈਨੂੰ ਜੋਗਿੰਦਰਪਾਲ ਭੋਏ ਦਾ ਯਾਦ ਆ ਕਿ ਜਿਹੜਾ ਜੋਗਿੰਦਰਪਾਲ ਭੋਆ ਹਲਕੇ ਤੋਂ MLA ਸੀ, ਉਹਨੇ ਵੀ ਸਵਾਲ ਕਿ ਇੱਕ ਨੌਜਵਾਨ ਨੇ ਉਸ ਨੂੰ ਸਵਾਲ ਕੀਤਾ ਤਾਂ ਉਹਨੇ ਚਪੇੜੀ ਬਹਿ ਗਿਆ ਸੀ ਉਸ ਮਾਰ। ਤਾਂ ਫਿਰ ਉਸ ਤੋਂ ਬਾਅਦ ਜੋਗਿੰਦਰਪਾਲ ਭੋਏ ਦਾ ਕੀ ਹਾਲ ਹੋਇਆ ਸਾਰੇ ਲੋਕਾਂ ਨੂੰ ਪਤਾ, ਕਿਤੇ ਉਹ ਦਿਖਾਈ ਨਹੀਂ ਦਿੱਤਾ। ਤੇ ਜੇਕਰ ਅਜਿਹੀ ਸਥਿਤੀ ਹੁਣ ਕਰਮਜੀਤ ਅਨਮੋਲ ਨੇ ਅਪਣਾ ਲਈ ਹੈ, ਕਿਉਂਕਿ ਮੁੱਖ ਮੰਤਰੀ ਉਹਨਾਂ ਦਾ ਆਪਣਾ ਦੋਸਤ ਹੈਗਾ, ਸੱਤਾਧਾਰੀ ਧਿਰ ਦੇ ਨਾਲ ਉਹ ਸੰਬੰਧਿਤ ਨੇ, ਤਾਂ ਲੋਕਾਂ ਨੇ ਫਿਰ ਸੁਖਵਿੰਦਰ ਜੀ ਜਵਾਬ ਜਿਹੜਾ ਆ ਉਹ 4 ਜੂਨ ਨੂੰ ਦੇ ਹੀ ਦੇਣਾ। 4 ਜੂਨ ਨੂੰ ਨਤੀਜਾ ਜਿਹੜਾ ਉਹ ਸਾਹਮਣੇ ਆ ਜਾਣਾ। ਲੋਕ ਕਦੇ ਵੀ ਤਾਨਾਸ਼ਾਹੀ ਰਵੱਈਏ ਨੂੰ ਪਸੰਦ ਲੋਕਾਂ ਨੇ ਕਦੇ ਨਹੀਂ ਕੀਤਾ। ਤਾਨਾਸ਼ਾਹ ਭਾਵੇਂ ਕੋਈ ਵੀ ਹੋਵੇ, ਭਾਵੇਂ ਕੈਪਟਨ ਅਮਰਿੰਦਰ ਹੋਣੀ ਹੋਣ, ਚਾਹੇ ਕੋਈ ਵੀ ਹੋਵੇ, ਲੋਕਾਂ ਨੇ ਕਦੀ ਅਜਿਹੀਆਂ ਸਥਿਤੀ ਨੂੰ ਟੋਲਰੇਟ ਨਹੀਂ ਕੀਤਾ। ਤੇ ਕਰਮਜੀਤ ਅਨਮੋਲ ਦੀ ਜੇਕਰ ਇਹ ਹਰਕਤ ਹੈਗੀ ਸੁਖਵਿੰਦਰ, ਇਹ ਤਾਂ ਕੇਵਲ ਇੱਕ ਹਲਕੇ ਦੀ ਗੱਲ ਕੀਤੀ ਆ, ਹੋਰ ਥਾਵਾਂ ਤੇ ਵੀ ਅਜਿਹੇ ਇੰਸੀਡੈਂਟ ਸਾਹਮਣੇ ਆ ਰਹੇ ਆ ਕਿ ਜਦੋਂ ਲੋਕ ਉਹਨਾਂ ਨੂੰ ਸਵਾਲ ਪੁੱਛਣ ਜਾਂਦੇ ਆ ਤਾਂ ਉਸ ਵਕਤ ਸਵਾਲ ਦਾ ਜਵਾਬ ਦੇਣ ਦੀ ਬਜਾਏ ਇਹ ਜਾਂ ਤਾਂ ਪੁਲਿਸ ਦਾ ਜਿਹੜਾ ਭੂਮਿਕਾ ਜਿਹੜੀ ਪੁਲਿਸ ਦੀ ਅੱਗੇ ਆ ਜਾਂਦੀ ਹੈ ਤੇ ਜਾਂ ਫਿਰ ਦਬਕੇ ਛਪਕੇ ਆਪ ਮਾਰ ਕੇ ਸਾਹਮਣੇ ਆ ਜਾਂਦੇ। ਖੈਰ, ਇਹ ਇੱਕ ਅਲੱਗ ਤਰ੍ਹਾਂ ਦਾ ਵਿਸ਼ਾ, ਪਰ ਜਿਹੜੀ ਸਥਿਤੀ ਇਸ ਵੇਲੇ ਸਰਬਜੀਤ ਸਿੰਘ ਖਾਲਸਾ ਦੀ ਹੈ ਸੁਖਵਿੰਦਰ ਜੀ, ਉਹ ਅੱਜ ਦੀ ਤਰੀਕ ਦੇ ਵਿੱਚ ਉਹ ਅੱਗੇ ਆ, ਬਾਕੀ ਸਾਰੇ ਜਿਹੜੇ ਉਹਨਾਂ ਦੇ ਪਿੱਛੇ ਆ। ਬਾਕੀ ਅਸਲ ਸਥਿਤੀ ਤਾਂ 4 ਜੂਨ ਨੂੰ ਜਿਹੜਾ ਉਹ ਪਤਾ ਲੱਗੇ।